ਪੰਜਾਬ ਦੇ ਵਿੱਚ CBI ਦੀ ਐਂਟਰੀ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਹੁਣ ਉੱਠਣੇ ਸ਼ੁਰੂ ਹੋ ਗਏ ਨੇ। ਸਭ ਤੋਂ ਵੱਡਾ ਤੇ ਅਹਿਮ ਖੁਲਾਸਾ ਜੋ ਜਾਣਕਾਰੀ ਮਿਲ ਪਾ ਰਹੀ ਹੈ DIG ਦੀ ਗ੍ਰਿਫਤਾਰੀ ਤੋਂ ਬਾਅਦ ਕਿ ਹਰਚਰਨ ਸਿੰਘ ਭੁੱਲਰ ਕੋਲੋਂ ਆਖਿਰਕਾਰ CBI ਨੇ ਕੀ ਕੁਝ ਹਾਸਲ ਕੀਤਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਬੀਤੇ ਦਿਨੀ DIG Ropar range Harcharan Singh Bhullar ਨੂੰ CBI ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਲਗਾਤਾਰ ਰੇਡਾਂ ਦੇ ਵਿੱਚ ਜੋ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, 7.5 ਕਰੋੜ ਰੁਪਏ ਕੈਸ਼ ਉਹਨਾਂ ਦੇ ਘਰੋਂ ਬਰਾਮਦ ਕੀਤੇ ਗਏ, ਕੁਝ ਲਗਭਗ 2.5 ਕਿਲੋ ਦੇ ਆਸ-ਪਾਸ ਸੋਨਾ, ਲਗਜ਼ਰੀ ਘੜੀਆਂ, ਮਹਿੰਗੀਆਂ ਘੜੀਆਂ ਜਿਹਨੂੰ ਕਿਹਾ ਜਾਂਦਾ ਹੈ, ਇਸ ਤੋਂ ਇਲਾਵਾ ਲਗਜ਼ਰੀ ਗੱਡੀਆਂ ਤੇ ਕੁਝ ਪ੍ਰਾਪਰਟੀਆਂ ਦੇ ਦਸਤਾਵੇਜ਼। ਨਾਲ ਹੀ ਸਮਰਾਲਾ ਜਿਹੜਾ ਉਹਨਾਂ ਦਾ ਫਾਰਮ ਹਾਊਸ ਹੈ, ਉੱਥੇ ਵੀ ਛਾਪੇਮਾਰੀ ਦੌਰਾਨ ਬਹੁਤ ਕੁਝ ਨਿਕਲਿਆ। ਪਰ ਜਿਹੜੀ ਸਭ ਤੋਂ ਅਹਿਮ ਚੀਜ਼, ਸੋਰਸਸ ਤੋਂ ਜਿਹੜੀ ਜਾਣਕਾਰੀ, ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਹੈ ਕਿ ਇੱਕ ਡਾਇਰੀ ਹਰਚਰਨ ਸਿੰਘ ਭੁੱਲਰ ਕੋਲੋਂ ਬਰਾਮਦ ਕੀਤੀ ਗਈ ਹੈ ਔਰ ਇਸ ਡਾਇਰੀ ਦੇ ਵਿੱਚ ਬਹੁਤ ਸਾਰੇ ਰਾਜ਼ ਜਿਹੜੇ ਨੇ ਉਹ ਲਿਖੇ ਹੋਏ ਨੇ। ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਸ ਡਾਇਰੀ ਦੇ ਵਿੱਚ ਕੁਝ ਵਪਾਰੀਆਂ ਦੇ ਨਾਮ, ਡਿਟੇਲ, ਨੰਬਰ, ਸਪੈਸ਼ਲੀ ਲੁਧਿਆਣਾ, ਮੋਹਾਲੀ, ਮੰਡੀ ਗੋਬਿੰਦਗੜ੍ਹ ਤੇ ਪਟਿਆਲੇ ਦੇ ਲੋਕਾਂ ਦੇ ਨੰਬਰ, ਕੁਝ ਸਿਆਸੀ ਲੋਕਾਂ ਦੇ ਵੀ ਜਿਹੜੇ ਰਾਜ਼ ਨੇ ਉਸ ਡਾਇਰੀ ਦੇ ਵਿੱਚ ਨੇ ਔਰ ਇਹ ਰਾਜ਼ ਬਹੁਤ ਵੱਡੇ ਨੇ। ਬਹੁਤ ਵੱਡੇ ਮੈਂ ਇਸ ਕਰਕੇ ਕਹਿ ਰਿਹਾ ਕਿ ਕੀ ਸਿੱਧੀਆਂ ਉੱਪਰ ਤੱਕ ਤਾਰਾਂ ਜੁੜ ਰਹੀਆਂ ਨੇ, ਕੀ ਕਿਸੇ ਵੱਡੇ ਬੰਦੇ ਤੇ ਹੱਥ ਪੈ ਸਕਦਾ ਹੈ, ਇਹ ਆਪਣੇ ਆਪ 'ਚ ਸਭ ਤੋਂ ਵੱਡਾ ਖੁਲਾਸਾ ਹੈ। ਸੋ ਡਾਇਰੀ ਦੇ ਵਿੱਚ ਕੀ ਕੁਝ ਹੈ, ਆਉਣ ਵਾਲੇ ਦਿਨਾਂ 'ਚ ਨਿਕਲ ਕੇ ਸਾਹਮਣੇ ਆ ਸਕਦਾ ਹੈ। ਸੋਰਸਸ ਦੱਸ ਰਹੇ ਨੇ ਕਿ ਡਾਇਰੀ ਨੂੰ CBI ਖੰਗਾਲ ਰਹੀ ਹੈ, ਉਹਦੇ 'ਚ ਜੋ ਜੋ ਕੋਡ ਵਰਡਿੰਗ ਦੇ ਵਿੱਚ ਚੀਜ਼ਾਂ ਲਿਖੀਆਂ ਹੋਈਆਂ ਨੇ, ਕੁਝ ਟ੍ਰਾਂਜੈਕਸ਼ਨ ਨੂੰ ਲੈ ਕੇ ਵੀ ਹੈ ਜੋ ਜਾਣਕਾਰੀ ਮਿਲ ਪਾ ਰਹੀ ਹੈ, ਉਸ ਦੀ ਸਾਰੀ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਸ ਗ੍ਰਿਫਤਾਰੀ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰਤੇ ਨੇ ਕਿ ਪੰਜਾਬ ਦੇ ਵਿੱਚ ਐਂਟੀ ਕਰਪਸ਼ਨ ਦੀ ਮੂਵਮੈਂਟ ਚਲਾਉਣ ਵਾਲੀ ਪਾਰਟੀ ਜਿਹੜੀ ਸਰਕਾਰ ਬਣਾਉਂਦੀ ਹੈ, ਪਰ ਹੁਣ ਤੱਕ 48 ਘੰਟੇ ਤੋਂ ਜ਼ਿਆਦਾ ਦਾ ਸਮਾਂ ਇਸ ਗ੍ਰਿਫਤਾਰੀ ਨੂੰ ਹੋ ਗਿਆ ਹੈ, ਹੁਣ ਤੱਕ ਸਰਕਾਰ ਦਾ ਇੱਕ ਵੀ ਨੁਮਾਇੰਦਾ ਚੂੰ ਤੱਕ ਨਹੀਂ ਕਰ ਰਿਹਾ। ਵਜ੍ਹਾ ਕੀ ਹੈ? ਗੱਲ-ਗੱਲ ਤੇ ਪ੍ਰੈਸ ਕਾਨਫਰੰਸ ਕਰਨ ਵਾਲੀ, ਮੀਡੀਆ ਦੇ ਸਾਹਮਣੇ ਆਉਣ ਵਾਲੀ ਪਾਰਟੀ ਤੇ ਸਰਕਾਰ ਆਖਿਰਕਾਰ ਇਸ ਮਸਲੇ ਤੇ ਚੁੱਪੀ ਧਾਰ ਕੇ ਕਿਉਂ ਬੈਠੀ ਹੈ? ਵਜ੍ਹਾ ਕੀ ਹੈ? ਕਿੱਥੋਂ ਤੱਕ ਤਾਰਾਂ ਜੁੜੀਆਂ ਨੇ? ਕਿੱਥੋਂ ਤੱਕ ਸਾਰਾ ਕੁਝ ਸਿਸਟਮ ਬਣਿਆ ਹੋਇਆ ਹੈ? ਇਹ ਖੁਲਾਸੇ ਬਹੁਤ ਜਲਦ ਹੋਣ ਵਾਲੇ ਨੇ। ਇਸ ਦੇ ਨਾਲ ਹੀ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਇੱਕ ਮਿਡਲਮੈਨ ਕ੍ਰਿਸ਼ਾਨੂ ਸੀ, ਜਿਹਨੂੰ ਪਹਿਲੇ ਗ੍ਰਿਫਤਾਰ CBI ਵੱਲੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਨਾਲ ਲਿਜਾ ਕੇ DIG Ropar range Bhullar ਸਾਹਿਬ ਨੂੰ ਉਹਨਾਂ ਦੇ ਦਫ਼ਤਰ ਤੋਂ ਫੜਿਆ ਗਿਆ, ਉਸ ਬੰਦੇ ਕੋਲੋਂ ਕਈ ਅਹਿਮ ਖੁਲਾਸੇ ਹੋ ਰਹੇ ਨੇ। ਦਰਅਸਲ ਉਸ ਬੰਦੇ ਦੇ ਤਾਰ ਕਈ ਹੋਰ ਸੀਨੀਅਰ IAS ਤੇ IPS ਅਫਸਰਾਂ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਉਹ ਇੱਕ ਮਿਡਲਮੈਨ ਹੈ ਤੇ ਮਿਡਲਮੈਨ ਹੋਣ ਕਰਕੇ ਕੱਲਾ ਹਰਚਰਨ ਭੁੱਲਰ ਹੀ ਉਹਨਾਂ ਦਾ ਕੰਮ ਨਹੀਂ ਕਰਦਾ ਸੀ, ਕਈ ਹੋਰ ਪੰਜਾਬ ਦੇ IAS, IPS ਔਰ ਬਹੁਤੇ ਸਿਆਸੀ ਲੋਕਾਂ ਦੇ ਨਾਲ ਵੀ ਉਹਦੇ ਤਾਰ ਜੁੜੇ ਹੋਏ ਨੇ।
ਔਰ ਉਹ ਚੂੰਕਿ ਮਿਡਲਮੈਨ ਹੋਣ ਕਰਕੇ ਚਾਰੇ ਪਾਸੇ ਉਹਨੇ ਘੁੰਮਣਾ ਹੁੰਦਾ ਸੀ, ਸੋ ਉਹਦੇ ਤੋਂ ਲਗਾਤਾਰ ਇਹਨਾਂ ਚੀਜ਼ਾਂ ਨੂੰ ਲੈ ਕੇ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੂੰ CBI record ਤੇ ਲੈ ਕੇ ਆ ਰਹੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਕ੍ਰਿਸ਼ਾਨੂ ਤੋਂ ਜਿਹੜੇ ਤੱਥ ਨਿਕਲ ਰਹੇ ਨੇ, ਕਿਉਂਕਿ ਜੇ ਮੈਂ ਗੱਲ ਕਰਾਂ ਤੇ ਕਈ IAS IPS ਅਫਸਰਾਂ ਦੇ ਨਾਲ ਤਸਵੀਰਾਂ ਵੀ ਸਾਡੇ ਕੋਲ ਉਸ ਸ਼ਖਸ ਦੀਆਂ ਹੈਗੀਆਂ, ਪਰ ਚੂੰਕਿ ਅਜੇ ਜਾਂਚ ਦਾ ਵਿਸ਼ਾ ਹੈ, CBI ਜਾਂਚ ਕਰ ਰਹੀ ਹੈ, ਸੋ ਜਨਤਕ ਕਰਨੀ ਠੀਕ ਨਹੀਂ ਹੈਗੀਆਂ। ਪਰ ਇੱਕ ਵੱਡਾ ਨੈਕਸਸ ਕਿਤੇ ਨਾ ਕਿਤੇ ਸਾਰਾ ਨਜ਼ਰ ਆ ਰਿਹਾ ਹੈ ਔਰ ਤਾਰਾਂ ਉੱਪਰ ਤੱਕ ਨੇ। ਇਸ ਦੇ ਨਾਲ ਇੱਕ ਹੋਰ ਜਿਹੜੀ ਵੱਡੀ ਗੱਲ, DIG Ropar range Bhullar ਸਾਹਿਬ ਤੋਂ ਜ਼ਿਆਦਾ ਖਤਰਾ ਹੁਣ ਪੰਜਾਬ ਦੀ ਬਿਊਰੋਕ੍ਰੇਸੀ ਨੂੰ ਇਸ ਗੱਲ ਦਾ ਹੈ ਕਿ ਕ੍ਰਿਸ਼ਾਨੂ ਤੋਂ ਆਖਿਰਕਾਰ CBI ਕੀ ਕੁਝ ਕਹਾਏਗੀ, ਕੀ ਕੁਝ ਰਾਜ਼ ਕ੍ਰਿਸ਼ਾਨੂ ਖੋਲੇਗਾ। ਜਿਵੇਂ ਕਹਿੰਦੇ ਨੇ ਨਾ ਕਿ ਭੂਤ ਦੀ ਜਾਨ ਗੁੜੀਆ ਦੇ ਵਿੱਚ ਹੈ, ਸੋ ਇਸ ਤਰ੍ਹਾਂ ਪੰਜਾਬ ਦੀ ਬਿਊਰੋਕ੍ਰੇਸੀ ਦੀ ਜਾਨ ਹੁਣ ਕ੍ਰਿਸ਼ਾਨੂ ਦੇ ਵਿੱਚ ਅਟਕੀ ਹੋਈ ਹੈ। ਕ੍ਰਿਸ਼ਾਨੂ ਕੌਣ ਹੈ? ਅਜੇ ਜਨਤਕ ਕਰਨੀਆਂ ਤਸਵੀਰਾਂ ਠੀਕ ਨਹੀਂ ਹੋਣਗੀਆਂ, ਪਰ ਕ੍ਰਿਸ਼ਾਨੂ ਦੇ ਨਾਲ ਕਈ ਅਫਸਰਾਂ ਦੀਆਂ ਤਸਵੀਰਾਂ Point of Punjab ਕੋਲ ਹੈਗੀਆਂ ਤੇ ਆਉਣ ਵਾਲੇ ਦਿਨਾਂ 'ਚ ਜਦੋਂ CBI ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ। ਪਰ ਕੁੱਲ ਮਿਲਾ ਕੇ ਉਹ ਡਾਇਰੀ ਆਪਣੇ ਆਪ 'ਚ ਇੱਕ ਵੱਡਾ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਤਰਥੱਲੀ ਮਚਾ ਸਕਦੀ ਹੈ ਕਿ ਉਸ ਡਾਇਰੀ ਤੋਂ ਜਿਹੜੇ ਰਾਜ਼ ਖੁੱਲਣਗੇ ਜਾਂ ਉਸ ਡਾਇਰੀ ਤੋਂ ਜੋ ਕੁਝ ਨਿਕਲੇਗਾ, ਉਹ ਪੰਜਾਬ ਦੀ ਸਿਆਸਤ ਨੂੰ, ਇਮਾਨਦਾਰੀ ਨੂੰ, ਕੱਟੜ ਇਮਾਨਦਾਰੀ ਨੂੰ ਜਾਂ ਕਹਿ ਲਈਏ ਕਿ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਨੂੰ ਜੋ ਢਾਹ ਲਾਏਗਾ, ਪੰਜਾਬੀ ਜਦੋਂ ਦੇਖਣਗੇ ਤੇ ਹੈਰਾਨ ਹੋ ਜਾਣਗੇ।